ਕਹਿੰਦੀ ਮੈਂ ਕੀਤਾ ਢਿੱਡ ਹੌਲਾ, ਫਿਰ ਚੁਗਲੀ ਬਣ ਗਈ ਵੇ, ਹਨਾ। ਕਹਿੰਦੇ ਕੋਠੀਆਂ 'ਚ ਕੰਧਾਂ ਮਰਵਾ ਦਿੰਦੀਆਂ, ਚੁਗਲੀ ਦੀ ਅੱਗ ਏਡੀ ਭੈੜੀ ਮੱਚਦੀ। ਉਸ ਜੱਟ ਦੀ ਫ਼ਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦਾ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦਾ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਵੱਖ ਵੱਖ ਬਣਦੇ ਜੀ ਗੁਰੂ ਘਰ ਨਾ, ਵੱਖ ਵੱਖ ਬਣਦੇ ਜੀ ਗੁਰੂ ਘਰ ਨਾ, ਆਣ ਕੇ ਵਿਚਾਲੇ ਜੇ ਨਾ ਜਾਤ ਖੜਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦਾ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਵੱਖ ਵੱਖ ਬਣਦੇ ਜੀ ਗੁਰੂ ਘਰ ਨਾ, ਆਣ ਕੇ ਵਿਚਾਲੇ ਜੇ ਨਾ ਜਾਤ ਖੜਦੀ। ਕੋਠੀਆਂ 'ਚ ਕੰਧਾਂ ਮਰਵਾ ਦਿੰਦੀਆਂ, ਕੋਠੀਆਂ 'ਚ ਕੰਧਾਂ ਮਰਵਾ ਦਿੰਦੀਆਂ, ਚੁਗਲੀ ਦੀ ਅੱਗ ਏਡੀ ਭੈੜੀ ਮੱਚਦੀ। ਉਸ ਜੱਟ ਦੀ ਫ਼ਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫ਼ਸਲ ਕਦੇ ਝਾੜ ਦੇਵੇ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫ਼ਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਕਈ ਵਾਰ ਬੁੜੀਆਂ ਨੂੰ ਆਦਤ ਹੁੰਦੀ ਹੈ, ਹਨਾ ਬਾਪੂ, ਆਦਤ ਹੁੰਦੀ ਹੈ ਨਾ, ਕਹਿੰਦੀ ਹੁੰਦੀ ਹੈ 10 ਜਾਣੇ ਆ, 10 ਜਾਣੇ, ਐਵੇਂ ਆ ਨਿੱਕੀਆਂ ਨਿੱਕੀਆਂ ਗੁੱਲੀਆਂ ਜਿਹੀਆਂ ਕਿੱਥੇ ਲਾਵਾਂਗੇ, ਛੇਤੀ ਛੇਤੀ ਕਰੋ। ਜਿੱਥੇ ਉਹਨਾਂ ਨੇ 7-7 ਖਾਣੀਆਂ, ਥੋੜ੍ਹੀਆਂ ਵੱਡੀਆਂ ਲਾ ਦਿਓ, 4-4 ਖਾ ਕੇ ਕੰਮ ਨਿਬੇੜ ਲੈਣਗੇ। ਪਰ ਬੰਦੇ ਨਹੀਂ ਐਂ ਕਰਦੇ ਹੁੰਦੇ ਗੇ। ਪਰ ਬੁੜੀਆਂ ਬੀਬੀਆਂ ਨਾ ਜਿਹੜੀਆਂ, ਇਹ ਤਾਂ ਘਰੇ ਬੈਠੀਆਂ ਕੋਈ ਨਾ ਕੋਈ ਕੰਮ ਇਹੋ ਜਿਹਾ ਕਰ ਹੀ ਦਿੰਦੀਆਂ। ਚਾਹ ਪਾਣੀ ਵੀ ਫਿਰ ਕਹਿਣਗੀਆਂ, ਇੰਨਿਆਂ ਜਾਣਿਆਂ ਨੂੰ ਕਿੱਥੇ ਆਪਣੀਆਂ ਮੱਝਾਂ ਤਾਂ ਅੱਗੇ ਭੱਜੀਆਂ ਪਈਆਂ, ਕਿੱਥੋਂ ਦੁੱਧ ਦੇਣਗੀਆਂ। ਜਿੱਥੇ ਆਹ 4 ਕੱਪ ਪਾਉਣੇ ਉੱਥੇ 6 ਪਾ ਲਾ, ਉਹਨਾਂ ਨੂੰ ਕੇਰਾਂ ਪਤਲੀ ਜਿਹੀ ਕਰਕੇ, ਖੇਤ ਪਤਲੀ ਚੰਗੀ ਲੱਗਦੀ ਹੁੰਦੀ ਆ, ਆਪਾਂ ਘਰੇ ਬਾਅਦ ਚੋਂ ਬਣਾ ਕੇ ਪੀ ਲਾਂਗੇ। ਉਸ ਜੱਟ ਦੀ ਫ਼ਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ। ਜੱਟ ਦੀ ਫ਼ਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ।